ਜਲੰਧਰ ਦੇ ਵਿੱਚ ਵੀ ByElection ਹੋਈ, ਲੁਧਿਆਣਾ ਦੇ ਵਿੱਚ ਵੀ ByElection ਹੋਈ, ਦੋਵੇਂ ਸੀਟਾਂ aam aadmi party ਨੇ ਜਿੱਤੀਆਂ। ਇਹਨੂੰ ਤੁਸੀਂ ਵੱਖਰਾ ਕਿਉਂ ਦੇਖ ਰਹੇ ਹੋ? ਹੁਣ ਐਸਾ ਕੀ ਹੋ ਗਿਆ ਕਿ aam aadmi party ਨੂੰ ਬੜੀ ਤਗੜੀ ਟੱਕਰ ਦੇਖਣ ਨੂੰ ਮਿਲ ਰਹੀ ਹੈ?
ਵੱਖਰਾ ਮੈਂ ਤੇ ਕਹਿੰਦਾ ਕਿ ਇਹੋ ਜਿਹੇ ਹਾਲਾਤਾਂ 'ਚ ਜਦੋਂ ਹਨੇਰੀ aam aadmi party ਦੇ ਵਿਰੁੱਧ ਚੱਲ ਰਹੀ ਸੀ, ਹਰਮੀਤ ਸੰਧੂ ਨੂੰ ਉੱਧਰ ਜਾਣ ਦੀ ਕੀ ਲੋੜ ਪਈ ਸੀ?
ਹਾਂ
ਮੈਂ ਤੇ ਇਸ ਗੱਲ ਤੇ ਹੈਰਾਨ ਆ ਕਿਉਂ।
ਹੂੰ ਹੂੰ
ਪਹਿਲੀ ਗੱਲ, ਜਦੋਂ ਲੈਂਡ ਪੂਲਿੰਗ ਦਾ ਚੱਲਿਆ, ਇਹ ਤੇ ਕੱਲ ਦੀਆਂ ਹੀ ਗੱਲਾਂ, ਅਜੇ ਲੋਕ ਭੁੱਲ ਗਏ ਆ ਕਿਤੇ।
ਬਿਲਕੁਲ ਠੀਕ।
ਲੈਂਡ ਪੂਲਿੰਗ ਦਾ ਕਿਹਨੇ ਸਭ ਤੋਂ ਪਹਿਲਾਂ ਬੜਕ ਮਾਰੀ ਸੀਗੀ?
ਹੂੰ
ਇਹੀ ਸੁਖਬੀਰ ਬਾਦਲ, ਉਹਨਾਂ ਨੇ ਕਿਹਾ ਕਿ ਅਸੀਂ ਜੇਲ੍ਹਾਂ ਭਰ ਦਿਆਂਗੇ।
ਹਾਂ ਹੂੰ
ਐਲਾਨ ਵਾਪਸ ਹੋ ਗਿਆ ਉਹਨਾਂ ਦਿਨਾਂ ਦੇ ਅੰਦਰ।
ਹੂੰ ਹੂੰ
ਦੂਜੀ ਗੱਲ, ਫਿਰ ਇਹਨਾਂ ਨੇ ਪੰਚਾਇਤਾਂ ਦੀਆਂ ਜ਼ਮੀਨਾਂ ਤੇ ਕੋਸ਼ਿਸ਼ ਕੀਤੀ, ਉੱਥੋਂ ਵੀ ਨਹੀਂ ਮਿਲਿਆ। ਫਿਰ ਪੰਚਾਇਤਾਂ ਦੇ ਪੈਸਿਆਂ ਵੱਲ ਅੱਖ ਰੱਖ ਲਈ, ਉਹ ਵੀ ਨਹੀਂ ਗੱਲ ਬਣੀ, ਕਿਸੇ ਨੇ ਬਹੁਤਾ ਉਹਨਾਂ ਨੂੰ ਕੀਤਾ।
ਹੂੰ ਹੂੰ
ਹੁਣ ਜਿਹੜੀਆਂ ਸਰਕਾਰ ਦੀਆਂ ਪ੍ਰਾਪਰਟੀਆਂ ਵੇਚਣੀਆਂ ਉਹਦੇ ਤੇ ਲਾਤੀਆਂ। ਇਹ ਸਾਰੇ ਕੰਮ ਦਾ ਜਦੋਂ ਮੁਕਾਬਲਾ ਕੀਤਾ ਤਾਂ ਦੂਜੇ ਪਾਸੇ ਕੁਦਰਤੀ ਕਰੋਪੀ ਆ ਗਈ, ਫਲੱਡ ਆ ਗਿਆ।
ਹੂੰ ਹੂੰ
ਕਿਤੇ ਦਿਖੇ ਤੁਹਾਨੂੰ ਇਹ ਸਾਰੇ ਬੰਦੇ ਉੱਥੇ?
ਹੂੰ ਹੂੰ
ਕੌਣ ਦਿਖ ਰਿਹਾ ਸੀਗਾ? ਅਕਾਲੀ ਵਰਕਰ ਵੀ ਸੀਗੇ, ਐਨਜੀਓ ਸੀਗੇ, ਹੋਰ ਸੀਗੇ, ਘੱਟੋ ਘੱਟ ਇਹ ਲੋਕ ਨਹੀਂ ਉੱਥੇ ਦਿਖੇ। ਹੁਣ ਕਿਹੜੇ ਮੂੰਹ ਨਾਲ ਜਾ ਕੇ ਵੋਟਾਂ ਮੰਗਣਗੇ ਲੋਕ?
ਹੂੰ
ਤੇ ਉਦਣ ਵੀ ਕਹਿੰਦੇ ਸੀ।
ਹੂੰ
ਦੋ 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 ਹੋ ਗਈਆਂ ਨੈਗੇਟਿਵ ਗੱਲਾਂ।
ਹੂੰ
ਰਹਿੰਦੀ ਕਸਰ ਆ ਐਨ ਅਚਾਨਕ ਮੌਕੇ ਤੇ ਡੀਆਈਜੀ ਦਾ ਪੈ ਗਿਆ ਲਫੜਾ।
ਹੂੰ
ਇਹਨਾਂ ਦਾ ਤੇ ਬੇਸਿਕ ਪਲਾਨ ਹੀ ਇਹ ਸੀ ਨਾ ਕਿ ਸਾਡੇ ਵਰਗਾ ਸਵਸਥ ਤੇ ਭ੍ਰਿਸ਼ਟਾਚਾਰ ਮੁਕਤ ਅਸੀਂ ਦਿਆਂਗੇ ਸਰਕਾਰ ਤੁਹਾਨੂੰ, ਇਹਦੇ ਨਾਲੋਂ ਵਧੀਆ ਕੋਈ ਸਿਸਟਮ ਹੀ ਨਹੀਂ ਹੋ।
ਹਾਂ ਹੂੰ ਜ਼ੀਰੋ ਟੋਲਰੈਂਸ, ਕਰਪਸ਼ਨ ਦੀ ਜ਼ੀਰੋ ਟੋਲਰੈਂਸ।
ਉਹ ਐਨ ਵੱਡੇ ਵੱਡੇ ਢੇਰ ਰੋਜ਼ ਫੜੇ ਜਾਂਦੇ ਆ ਪੈਸਿਆਂ ਦੇ।